ਕਿਉਂ ਬਾਈ, ਤੁਹਾਨੂੰ ਕਹਿੰਦਾ ਰਿਹਾ ਸੀਗਾ ਨਾ ਮੈਂ, ਇਹ ਗਲਤ ਕੰਮ ਨਾ ਕਰੋ, ਨਾ ਕਰੋ। ਅੱਜ ਅੱਗ ਤੁਹਾਡੇ ਘਰ 'ਚ ਲੱਗੀ ਆ, ਅੱਜ ਤੁਹਾਨੂੰ ਦਰਦ ਮਹਿਸੂਸ ਹੋ ਰਿਹਾ ਹੈਗਾ। ਉਹ ਲੋਕਾਂ ਦੇ ਧੀ ਪੁੱਤ ਖਰਾਬ ਹੁੰਦੇ ਸੀ ਉਦੋਂ ਤੁਹਾਨੂੰ ਪੈਸਾ ਦੀਂਦਾ ਸੀ, ਸਿਰਫ ਪੈਸੇ ਦੇ ਲਾਲਚ ਦੇ ਵਿੱਚ ਇਹ ਕੰਮ ਕੀਤਾ ਤੁਸੀਂ। ਉਦੋਂ ਸਰਪੰਚ ਦੀ ਵੀ ਨਹੀਂ ਸੁਣੀ।
ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ ਲਹੂ
ਇਹ ਤੋਂ ਬਾਅਦ 'ਚ ਨਸ਼ਾ ਨਾ ਵੇਚਣ ਤੇ ਨਾ ਨਸ਼ਾ ਕਰਨ, ਤੇ ਪਰ ਆਪਾਂ ਗਾਹਾਂ ਵਾਸਤੇ ਪਿੰਡ ਦੀ ਕਮੇਟੀ ਬਣਾ ਕੇ ਤੇ ਸਾਰਿਆਂ ਨੂੰ ਜਾਗਰੂਕ ਕਰਕੇ।
ਹੈਲੋ, ਹਾਂ ਸਰਪੰਚ ਸਾਹਿਬ ਘਰੇ ਹੋ?
ਹਾਂਜੀ, ਕੌਣ ਬੋਲਦੇ ਹੋ?
ਮੈਂ ਆਪਣਾ ਮੱਘਰ ਸਿੰਘ ਫੌਜੀ ਬੋਲਦਾ।
ਅੱਛਾ, ਕੀ ਹਾਲ ਆ ਫੌਜੀ ਸਾਹਿਬ?
ਔਰ ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਹਾਂ, ਕਿਵੇਂ ਲਾਇਆ ਸੀ ਫੋਨ?
ਅਰੇ ਇੱਕ ਆਪਣੇ ਉਹ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਨਸ਼ਿਆਂ ਦੇ ਤਾਂ ਬੜਾ ਰੁਝਾਨ ਜਿਹਾ ਹੋਇਆ ਪਿਆ, ਜਵਾਕ ਜੀ ਖਰਾਬ ਹੋਈ ਜਾਂਦੇ ਹੈਗੇ।
ਅੱਛਾ ਜੀ, ਅੱਛਾ।
ਤੇ ਥੋੜੀ ਉਹਦੇ ਬਾਰੇ ਕੋਈ ਮਸ਼ਵਰਾ ਕਰਨਾ, ਸਲਾਹ ਮਸ਼ਵਰਾ ਤੁਹਾਡੇ ਨਾਲ।
ਅੱਛਾ ਜੀ।
ਹਾਂ ਹਾਂ, ਤੈਨੂੰ ਪਤਾ ਹੀ ਆ, ਤੁਸੀਂ ਤਾਂ ਪਿੰਡ 'ਚ ਪਹਿਲਾਂ ਦੇ ਰਹਿ ਰਹੇ ਆ, ਮੈਂ ਤਾਂ ਚੱਲ ਬਾਹਰੋਂ ਆਇਆਗਾ।
ਠੀਕ ਹੈ, ਚਲੋ ਠੀਕ ਹੈ ਜੀ, ਠੀਕ ਆ।
ਤੇ ਫਿਰ ਘਰੇ ਆ ਕੇ ਗੱਲ ਕਰਦਾ ਤੁਹਾਡੇ ਕੋਲ, ਘਰੇ ਆ ਜੀ?
ਹਾਂਜੀ ਹਾਂ, ਘਰੇ ਆਵਾਂ, ਘਰੇ ਆ ਜਾਓ, ਕੋਈ ਗੱਲ ਨਹੀਂ, ਬੈਠ ਕੇ ਬਣਾਉਣੇ ਆਪਾਂ ਵਿਚਾਰ ਕੋਈ।
ਚੱਲ ਠੀਕ, ਚੱਲ ਠੀਕ ਆ ਜੀ, ਆਉਣੇ ਆ ਫਿਰ ਅਸੀਂ।
ਠੀਕ ਆ ਜੀ, ਓਕੇ।
ਚੰਗਾ, ਚੱਲ ਵੀ ਚੱਲ ਗਏ ਫਿਰ।
ਚੱਲਣੇ ਵੀ ਫਿਰ।
ਹਾਂ ਚੱਲ ਬਈ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਹੋਰ ਆਓ ਬੈਠੋ। ਮੱਘਰ ਸਿੰਘ, ਕੀ ਹਾਲ ਆ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਬੈਠੋ ਜੀ, ਬੈਠੋ।
ਹੋਰ ਠੀਕ ਠਾਕ ਜੀ?
ਹਾਂ, ਠੀਕ ਆ, ਵਧੀਆ।
ਹੋਰ ਪਿੰਡ ਦੇ ਕੰਮ ਧੰਦੇ ਦਾ ਕਿਵੇਂ ਚੱਲੀ ਜਾਂਦਾ?
ਬਹੁਤ ਵਧੀਆ ਚੱਲੀ ਜਾਂਦਾ ਜੀ ਵਿਕਾਸ ਆਪਣਾ।
ਅੱਛਾ ਜੀ, ਚਲੋ ਠੀਕ ਆ, ਵਧੀਆ ਕੰਮ ਜੀ, ਕੰਮ ਪਿੰਡ ਦਾ।
ਹਾਂਜੀ ਹਾਂ, ਹਾਂਜੀ ਹਾਂਜੀ। ਕਿਵੇਂ ਮਾਰੇ ਚੱਕਰ?
ਉਹ ਤੁਹਾਡੇ ਨਾਲ ਫੋਨ ਤੇ ਕੀਤੀ ਸੀ ਨਾ ਗੱਲ ਜੀ, ਉਹ ਮਾੜੇ ਨਸ਼ਿਆਂ ਦੇ ਬਾਰੇ।
ਅੱਛਾ ਅੱਛਾ, ਠੀਕ ਆ ਜੀ,
ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਪਿੰਡ 'ਚ ਰਹਿੰਦੇ ਆ ਤੇ ਪਿੰਡ ਦੇ ਵਿੱਚ ਕਾਫੀ ਜਵਾਕ ਛੋਟੇ ਛੋਟੇ ਲੱਗੇ ਪਏ ਹੈਗੇ।
ਕੋਈ ਸ਼ੱਕ ਨਹੀਂ ਜੀ।
ਹਾਂ, ਤੇ ਇੱਕ ਹੀ ਮੁੰਡਾ ਆਪਣੇ ਬੱਬੂ, ਬੱਬੂ।
ਬੱਬੂ ਬੁਲਾ ਗਿਆ, ਹਾਂ, ਕਹਾਉਂਦਾ ਆਪਦੇ ਆਪ ਨੂੰ ਉਹ।
ਹਾਂ ਹਾਂ ਹਾਂ, ਉਸ ਬਾਰੇ ਗੱਲ ਕਰਨੀ ਸੀ। ਜਾਂ ਤਾਂ ਆਪਾਂ ਤੁਸੀਂ ਉਹਨੂੰ ਬੁਲਾ ਕੇ ਇੱਥੇ ਕੁਛ ਸਮਝਾ ਦਿਓ ਜੀ, ਤੇ ਨਹੀਂ ਘਰੇ ਚੱਲਦੇ ਆਪਾਂ ਪੰਜ ਜਣੇ ਇਕੱਠੇ ਹੋ ਕੇ ਪੰਚਾਇਤ ਆ।
ਹਾਂਜੀ, ਨਹੀਂ ਆਪਾਂ ਇੱਥੇ ਹੀ ਬੁਲਾ ਲੈਣਾ ਹੈਗਾ, ਆਪਣੇ ਕੋਲ ਨੰਬਰ ਉਹਦਾ।
ਹਾਂ ਇੱਥੇ ਬੁਲਾ ਲਓ ਜੀ, ਤੇ ਫਿਰ ਆਏ ਨਾ।
ਕਿਹਨਾਂ ਦਾ ਆਪਣਾ ਸਮਝਾਉਣ ਦਾ ਹੀ ਹੱਕ ਬਣਦਾ ਉਹਨੂੰ ਨਾ, ਗਾਹਾਂ ਵਾਲਾ ਮੁੱਦਾ ਫਿਰ ਅੱਗੇ ਚੱਕਾਂਗੇ ਕਿਵੇਂ ਬਣੂਗਾ।
ਹਾਂ, ਜੇ ਨਾ ਸਮਝਿਆ ਤਾਂ ਫਿਰ ਲਿਖਾਉਣਾ ਪਊ ਪੁਲਿਸ ਪਰਸਨ ਥਾਣੇ 'ਚ।
ਚਲੋ ਕੋਈ ਨਹੀਂ, ਕਿਰਾਂ ਆਪਾਂ ਪਿੰਡ ਦਾ ਬੰਦਾ, ਪਿੰਡ 'ਚ ਗੱਲ ਸੁਲਝਾ ਕੇ ਦੇਖਦੇ ਆਂ ਬੈਠ ਕੇ।
ਚੱਲ ਫਿਰ ਬੁਲਾ ਲਓ ਜੀ ਉਹਨੂੰ ਇੱਕ ਵਾਰ।
ਹਾਂ, ਮੈਂ ਬੁਲਾ ਲੈਣਾ ਹੈਗਾ, ਮੇਰੇ ਕੋਲ ਨੰਬਰ ਉਹਦਾ।
ਠੀਕ ਹੈ ਜੀ।
ਹੈਲੋ ਬੱਬੂ,
ਹਾਂਜੀ, ਕੌਣ?
ਸਰਪੰਚ ਸਾਹਿਬ ਬੋਲਦਾ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਅੱਜ ਕਿਵੇਂ ਯਾਦ ਕੀਤਾ?
ਯਾਦ ਤਾਂ ਬਸ ਕੋਈ ਕੰਮ ਸੀ ਮੈਨੂੰ ਤੇਰੇ ਤਾਂ ਜ਼ਰੂਰੀ, ਮਾੜਾ ਜਿਹਾ ਘਰੇ ਆ ਕੇ ਜਾ ਮੇਰੇ ਕੋਲੇ।
ਠੀਕ ਹੈ ਜੀ, ਆ ਜਾਣਾ ਮੈਂ 5 ਮਿੰਟਾਂ 'ਚ ਹੀ ਆ ਗਿਆ।
ਹਾਂ, ਛੇਤੀ ਆਈ ਮਾੜਾ ਜਿਹਾ।
ਆ ਗਿਆ ਜੀ, ਆ ਗਿਆ।
ਠੀਕ। ਹਾਂਜੀ, ਹੋ ਗਈ ਗੱਲ ਉਹਨਾਂ ਨਾਲ, ਆਉਂਦੇ ਨੇ, ਇੱਥੇ ਆਊਗਾ ਬੱਬੂ।
ਅੱਛਾ ਆ ਰਿਹਾ ਜੀ, ਚੱਲ ਠੀਕ ਆ ਜੀ।
ਹਾਂ ਹਾਂ, ਖੁਦ ਆਪ ਹੀ ਆ ਰਿਹਾ ਬੱਬੂ।
ਮਾੜੀ ਜਿਹੀ ਗੱਲ ਖੁੱਲ੍ਹ ਕੇ ਕਰ ਲਓ, ਠੀਕ ਆ?
ਮੈਂ ਕਿਹਾ ਤੁਹਾਡੇ ਮੂੰਹ ਤੇ ਸਾਰੀ ਗੱਲ ਤੋੜ ਦਿਆਂਗੇ ਆਪਾਂ, ਕੋਈ ਗੱਲ ਨਹੀਂ ਜੀ।
ਤਾੜ ਜੀ ਦਿਓ ਇੱਕ ਵਾਰ, ਕੇਰਾ ਤਾਂ ਮੁੱਕਰਦੀ।
ਉਹ ਆਪੇ ਪੱਟ ਲੈ ਪਿੱਛਾਂ ਨੂੰ ਪੈਰ ਹਾਨਣੇ ਬਲੈਕੀਆ ਏ ਤੇਰਾ ਯਾਰ ਨੀ।
ਕਿਹਦਾ ਫੋਨ ਸੀ ਬਾਈ?
ਸਰਪੰਚ ਦਾ ਸੀ ਯਾਰ।
ਕਿਵੇਂ ਕਰਾਈ ਸਰਪੰਚ ਨੇ ਫੋਨ?
ਘਰੇ ਬੁਲਾਇਆ ਯਾਰ, ਇਹਨੂੰ ਕੀ ਕੰਮ ਪੈ ਗਿਆ ਆਪਣੇ ਤਾਈਂ?
ਆਪਾਂ ਤਾਂ ਕਦੇ ਬੁਲਾਏ ਨਹੀਂ ਨੇ।
ਮੈਂ ਤਾਂ ਬਾਕੀ ਆ ਨਾ, ਇਹਨੂੰ ਕੰਮ ਕੀ ਪੈ ਗਿਆ? ਕਹਿੰਦਾ ਮੈਨੂੰ ਜ਼ਰੂਰੀ ਕੰਮ ਆ ਕੇ ਜਾਓ।
ਅੱਛਾ ਯਾਰ, ਚੱਲ ਫਿਰ ਚੱਲ ਕੇ ਆਉਣਾ।
ਹਾਂ ਮਾਰ ਕੇ ਇੱਕ ਚੱਲ ਦੇਖਦੇ ਕੀ ਆਦਾ।
ਠੀਕ ਹੈ,
ਹੋਈ ਤਾਂ ਆਪਾਂ ਲੇਟ ਜਾਂਦੇ, ਗਾਹਾਂ ਵੀ ਜਾਣਾ ਸੀ ਸਮਾਨ ਫੜਾਉਣਾ।
ਬਹਿ ਜਾ ਬਹਿ ਜਾ।
ਚੱਲ
ਆਹਾ
ਇਹਦਾ ਬਾਲੇ ਖੜਾ ਹੀ ਖੜਾ ਮੋਟਰਸਾਈਕਲ ਤੇ ਓਏ, ਇਹਦਾ ਜਮਾ ਨਹੀਂ ਦਾਲ ਦਿੰਦਾ ਉਰੇ।
ਚੱਲ ਜੀ, ਕਿਵੇਂ ਖੜੀ ਗੱਲ ਦੇਖ।
ਆ ਜਾ, ਜਾਣਦੇ ਦੇਖਦੇ ਵੱਡੇ ਸਰਪੰਚ ਨੂੰ। ਲੈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਪੰਚ।
ਸਤਿ ਸ੍ਰੀ ਅਕਾਲ। ਠੀਕ ਹੈ ਠੀਕ ਹੈ, ਬੈਠੋ ਬਾਈ।
ਬੈਠੇ ਜੀ।
ਹੋਰ ਠੀਕ ਠਾਕ ਹੈ ਕੰਮ ਧੰਦਾ?
ਹਾਂਜੀ ਹਾਂਜੀ ਵਧੀਆ ਜੀ, ਮੇਰਾ ਵਾਹਿਗੁਰੂ ਜੀ। ਕਿਵੇਂ ਯਾਦ ਕੀਤਾ ਅੱਜ?
ਕੰਮ ਸੀ ਤੁਹਾਡੇ ਤਾਂ ਕੋਈ ਜ਼ਰੂਰੀ?
ਦੱਸੋ ਜੀ।
ਹਾਂ, ਹੋਰ ਫਿਰ
ਵਧੀਆ ਬਈ ਵਧੀਆ।
ਵਧੀਆ ਵਧੀਆ ਜਮਾ।
ਉਹ ਥੋੜਾ ਜਿਹਾ ਤੁਹਾਡੇ ਖਿਲਾਫ ਸ਼ਿਕਾਇਤ ਆਈ ਸੀ ਪਿੰਡ ਚੋਂ ਆ ਨਸ਼ੇ ਪੱਤਿਆਂ ਬਾਰੇ।
ਕਾਦੀ? ਨਾ ਨਾ ਜੀ, ਅਸੀਂ ਤਾਂ ਇਹੋ ਹੀ ਨਹੀਂ ਕਰਦੇ।
ਦੇਖੋ ਮੈਨੂੰ ਸਾਰਾ ਪਤਾ, ਪਿੰਡ 'ਚ ਮੈਂ ਰਹਿਣਾ, ਸਾਰੀ ਤੁਹਾਡੀ CID ਆਉਂਦੀ ਹੈ ਮੇਰੇ ਕੋਲੇ। ਥੋੜਾ ਤੁਸੀਂ ਆਪਦੇ ਆਪ ਨੂੰ ਕੰਟਰੋਲ ਕਰੋ ਇਸ ਗੱਲ ਤੇ।
ਮਾਂ ਸਰਪੰਚ ਸਾਹਿਬ ਜਮਾ ਵੀ ਨਹੀਂ ਜੀ, ਅਸੀਂ ਤਾਂ ਊਂ ਤਾਂ ਸਾਡੇ ਤਾਂ ਇਲਜ਼ਾਮ ਲੱਗੇ ਹੋਏ ਆ।
ਨਸ਼ੇ ਵਾਲਾ ਕੋਈ ਮੰਨਦਾ ਹੁੰਦਾ ਵੀ ਮੈਂ ਆਹ ਚੀਜ਼ ਕਰਦਾ?
ਸਾਨੂੰ ਤੂੰ ਦੇਖਿਆ ਕਦੇ ਅੱਖੀਂ?
ਨਹੀਂ ਨਹੀਂ ਨਹੀਂ,
ਦੇਖ ਦੇਖ ਵੀ ਲਵਾਂ, ਅੱਖੀਂ ਵੀ ਦਿਖਾ ਦੂੰ ਤੁਹਾਨੂੰ ਵੀ ਹਾਂ ਅੱਜ ਆਹ ਕੁਛ ਕਰੀ ਜਾਂਦੇ ਹੋ। ਆਉਂਦੀ ਆ ਰਿਪੋਰਟ, ਆਉਂਦੀ ਆ ਤੁਹਾਡੀ ਸਾਰੀ ਮੇਰੇ ਕੋਲੇ।
ਬਸ ਫਿਰ ਤੂੰ ਜਦੇ ਸਾਨੂੰ ਉੱਤੋਂ ਫੜ ਲੈ, ਅੱਖੀਂ ਦੇਖਿਆ ਉਦੋਂ ਹੀ ਆਖੀ ਤੂੰ ਸਾਨੂੰ।
ਉਹਦੇ ਦਾ ਆਖਣ ਦੀ ਲੋੜ ਹੀ ਨਹੀਂ, ਉਹਦਾ ਫਿਰ ਸਮਾਰ ਕੇ ਨੱਥ ਪਾ ਦਾਂਗੇ ਤੁਹਾਡੇ ਅਸੀਂ, ਤੇ ਉੱਤੋਂ ਫੜ ਲਏ
ਬਸ ਠੀਕ ਹੈ।
ਉਹਦਾ ਦੇਖਦੇ ਆ ਕਿਹੜਾ ਪਾਉਂਦਾ ਨੱਥ।
ਉਹਦਾ ਦੇਖੀ ਜਾਊ। ਤੁਸੀਂ ਮਾੜਾ ਸੁਧਰੋ, ਬੰਦੇ ਬਣੋ। ਕੱਲ ਨੂੰ ਤੁਹਾਡੇ ਜਵਾਕ ਵੀ ਇਹ ਨਸ਼ੇ ਪੱਤੇ ਤੇ ਲੱਗਣਗੇ। ਤੁਸੀਂ ਮਾੜਾ ਉਹ ਕਰੋ, ਪਿੰਡ ਨੂੰ ਕਿਉਂ ਬਰਬਾਦ ਕਰੀ ਜਾਂਦੇ ਹੋ?
ਤੁਸੀਂ ਤਾਂ ਉਹੀ ਸਰਪੰਚ ਸਾਹਿਬ ਇਹਨਾਂ ਦੇ ਸੁਣ ਕੇ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਹੋ। ਤੁਹਾਨੂੰ ਸਾਡੇ
ਗੱਲਾਂ
ਸੁਣਨ ਵਾਲੀ ਕਿਹੜੀ ਗੱਲ ਆ
ਬਾਰੇ ਪਤਾ ਨਹੀਂ
ਜੀ ਅਸੀਂ ਸੁਣਦੇ ਨਹੀਂ ਵੀ, ਜਵਾਕ ਤੁਹਾਨੂੰ ਦੱਸਦੇ ਆਗੇ, ਠੀਕ ਆ।
ਯਾਰ ਇਹ 'ਚ? ਮੇਰੇ ਕੋਲੇ ਆ ਬੰਦੇ ਬੜਾ ਫੌਜੀ ਸਾਹਿਬ ਬੈਠਾ ਆਇਆ, ਉਧਰੋਂ ਮੁੰਡਾ ਆਇਆ ਸੀ, ਦੋਨਾਂ ਨੇ ਕਿ ਦੱਸਿਆ ਮੈਨੂੰ ਆ ਕੇ ਸਾਰੀ ਗੱਲਬਾਤ।
ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਮੇਰੀ ਗੱਲ ਸੁਣੋ।
ਹਾਂ,
ਜਿੰਨਾ ਚੱਕਰ ਤੁਸੀਂ ਉਹਦੇ ਖੜੰਗੋ ਅੱਖੀਂ ਦੇਖਿਆ ਤੇ ਕੰਨੀ ਸੁਣਿਆ ਤਾਂ ਬਿਨਾਂ ਤੁਹਾਨੂੰ ਅੱਖੀਂ ਨਾ ਸਾਨੂੰ ਉੱਤੋਂ ਫੜ ਲਈ, ਉਹਦੇ ਕਹਿ ਦੀ ਸਾਨੂੰ ਕੋਈ ਚੱਕਰ ਨਹੀਂ।
ਉਹ ਮੈਂ ਵੀ ਪਿੰਡ 'ਚ ਹੀ ਰਹਿਣਾ, ਇੰਨੀਆਂ ਸਫਾਈਆਂ ਦੇਣ ਨੂੰ ਰਹਿਣ ਦੇ ਤੂੰ। ਉੱਤੋਂ ਵੀ ਫੜੇ ਜਾਓਗੇ, ਕੋਈ ਨਹੀਂ, ਫਿਰ ਉੱਤੋਂ ਫੜ ਕੇ ਤਾਂ ਸਿੱਧੇ ਉੱਥੇ ਹੀ ਜਾਓਗੇ ਫਿਰ।
ਠੀਕ ਹੈ,
ਬਾ ਉੱਤੋਂ ਫੜ ਲਈ ਯਾਰ, ਜੋ ਮਰਜ਼ੀ ਕਰ ਲਈ।
ਹਾਂ ਹਾਂ ਹਾਂ, ਠੀਕ। ਬਸ ਤੁਹਾਨੂੰ
ਚਲੋ ਓਏ ਚੱਲ ਗਏ
ਆਹੀ ਕੰਮ ਸੀ।
ਵਾਰੀ ਵਾਰੀ ਫਿਰ ਦੂਰੀ ਯਾਰ ਫੇਰ ਵਾਰਨਿੰਗ ਦਿੰਦੇ ਆ, ਤੁਸੀਂ ਸੁਧਰ ਜਾਓ, ਬੰਦੇ ਬਣ ਜਾਓ, ਠੀਕ ਆ?
ਬੰਦੇ ਆ ਅਸੀਂ ਤਾਂ, ਤੂੰ ਮਾੜਾ ਜਿਹਾ ਹਿਸਾਬ ਨਾਲ ਰਹੀ।
ਮੈਂ ਤਾਂ ਹਿਸਾਬ ਨਾਲ ਹੀ ਆ, ਪਿੰਡ ਖਾਤਰ ਮੈਨੂੰ ਕੁਝ ਵੀ ਕਰਨਾ ਪਏ ਕਰੂੰਗਾ,
ਹਾਂ ਬਸ ਮਾੜਾ ਰਹੀ ਹਿਸਾਬ ਨਾਲ।
ਠੀਕ ਆ?
ਚੱਲ ਯਾਰ
ਹਾਉ ਤੇਰੇ ਅੱਗੇ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ, ਪਿੰਡ ਰੌਲਿਆਂ 'ਚ ਪਹਿਲਾ ਨਾਮ
ਓਏ।
ਆ ਦੇਖਿਆ, ਆਪਾਂ ਇਹਨੂੰ ਵੋਟਾਂ ਪਾ ਕੇ ਬਣਾਇਆ ਆ ਸਰਪੰਚ ਜੇ ਵੀ ਇਹਨਾਂ ਮਗਰ ਲੱਗਿਆ ਫਿਰਦਾ
ਆਉਂਦਾ।
ਨਾਲੇ ਦਾ ਇਹਦੇ ਮਗਰ ਰੁਪਈਏ ਲਾਏ।
ਲੈ। ਹਾਂ ਆਪਾਂ ਸਰਪੰਚ ਬਣਾਇਆ ਇਹਨੂੰ।
ਠੀਕ ਹੈ। ਓਏ ਇਹ ਪਤਾ ਕੀ ਚੱਕਰ ਆਪ ਨਹੀਂ ਕਰਦਾ, ਆਪਣਾ ਮਗਰ ਫੌਜੀ ਨਹੀਂ, ਉਹ ਉਂਗਲ ਲਾਉਂਦਾ ਇਹਦੇ, ਉਹ ਬੰਦਾ ਉਂਗਲ ਲਾਉਂਦਾ।
ਆ ਬੈਠਾ ਸੀ ਤੇ ਵੋਟਾਂ ਤਾਂ ਆਪਾਂ ਪਾਂਗੇ, ਉਹ
ਵੋਟਾਂ ਆਪਾਂ ਪਾਂਗਾ, ਸਰਪੰਚ ਆਪਣੇ ਸਿਰ ਤੇ ਹੀ ਬਣਿਆ ਇਹ।
ਬਣਿਆ ਆਪਣੇ ਸਿਰ ਤੇ। ਉਹਦਾ ਫੌਜ ਸੀ ਜਦੋਂ ਬਣਾਇਆ ਇਹਨੂੰ, ਹੈਂ ਅੱਜ ਉਹਦਾ ਬਣਿਆ ਖੜਾ ਲੈ।
ਹਾਂ, ਉਹ ਤਾਂ ਫੌਜ ਸੀ, ਆਪਣੇ ਸਿਰ ਤੇ ਸਰਪੰਚ ਬਣ ਕੇ ਆਪਣੇ ਦੀ ਤੜੀ ਚਲਾਉਂਦਾ।
ਚੱਲ ਚੱਲ ਗਏ ਯਾਰ, ਇਹਦਾ ਵੀ ਕਰਾਂਗੇ ਲੋਟ ਇਹਨੂੰ ਵੀ ਯਾਰ।
ਚੱਲ ਯਾਰ ਦੇਖੀ ਜਾਊ ਫਿਰ ਕਿਵੇਂ ਕਰ ਲਾਂਗੇ ਸੱਚ ਇਹਨੂੰ ਵੀ।
ਚੱਲ ਮੋੜ ਇਹਨੂੰ। ਹਾਂ ਉਹਦਾ ਵੱਡੇ ਵੱਡੇ ਸਿੱਧੇ ਕਰਦੇ ਤਾਂ ਗੱਲ ਹੀ ਕੁਛ ਨਹੀਂ ਹੈ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਐ?
ਦੇਖਿਆ ਸਰਪੰਚ ਸਾਹਿਬ, ਨਾਲ ਤਾਂ ਕਰਦੇ ਉੱਪਰੋਂ ਗਲਤੀਆਂ, ਨਾਲੇ ਕਿਵੇਂ ਆਕੜ ਦਿਖਾਉਂਦੇ ਆ। ਠੀਕ ਆ, ਨਾਲੇ ਤਾਂ ਤੁਹਾਡੀ ਝੇਪ ਵੀ ਨਹੀਂ ਮੰਨੀ ਇਹਨਾਂ ਨੇ।
ਕੋਈ ਨਹੀਂ, ਕੋਈ ਨਹੀਂ, ਕਿਰਾ ਤੁਸੀਂ ਮੈਨੂੰ ਨਾ ਉੱਤੋਂ ਫੜਾ ਦਿਓ ਕਿਵੇਂ ਬੋਲ ਕੇ ਗਏ ਨਾ, ਉਦੋਂ ਬਾਅਦ 'ਚ ਮੈਂ ਜਾਣਾ ਮੇਰਾ ਕੰਮ ਜਾਣੇ।
ਇਹ ਤਾਂ ਦੂਜੇ ਦਿਨ ਫੜੇ ਜਾਣਗੇ।
ਬਸ ਤੂੰ ਮੈਨੂੰ ਫੋਨ ਮਾਰੀ ਕਿੱਥੇ ਹੋਏ ਇਹ ਆਹ ਕੁਛ ਕਰਦੇ ਹੋਏ ਨਾ, ਨਸ਼ਾ ਨੁਸ਼ਾ ਕਰਦੇ ਦਿਖਾਈ ਤੂੰ ਮੈਨੂੰ ਕਿਰਾ, ਉਦੋਂ ਬਾਅਦ 'ਚ ਮੈਂ ਜਾਣਾ ਮੇਰਾ ਕੰਮ ਜਾਣੇ। ਫੇਰ ਦੇਖਦੇ ਆ ਵੀ ਇਹ ਕੀ ਕੀ ਤੋਂ ਉੱਤੇ ਚੱਲਦੇ ਨੇ ਇਹ।
ਠੀਕ ਹੈ ਸਰਪੰਚ ਸਾਹਿਬ, ਕੋਈ ਨਹੀਂ, ਅਸੀਂ ਨਿਗਾਹ ਰੱਖਾਂਗੇ।
ਹਾਂ।
ਕਿਵੇਂ ਆ?
ਠੀਕ ਹੈ।
ਹਾਂ ਦੱਸ।
ਦੱਸ ਕੀ ਮਾਲ ਲੈਣਾ ਹੈ?
ਕਿਹੜਾ ਲੈਣਾ?
ਓਏ ਆਹੀ ਭੁੱਕੀ, ਹੋਰ ਕਿਹੜਾ?
5500 ਨੂੰ ਕਿਲੋ ਆ।
5500 ਨੂੰ ਕਿਲੋ ਹੈ?
ਹਾਂ।
ਲਿਆ ਦੇ ਫਿਰ, ਅੱਧਾ ਕਿਲੋ ਲੈ ਲਾ, ਹੋਰ ਕੀ ਹੈ, ਵੱਧ ਲਾਈ ਜਾਣਾ ਥੋੜੇ ਜਿਹੇ।
ਮੈਂ ਖਾ ਕੇ ਤਾਂ ਦੇਖੀ, ਮਾਲ ਪਿਓਰ ਹੈ।
ਚੱਲ ਲਿਆ ਦੇ ਫਿਰ।
ਫੜਾ ਓਏ।
ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਤੇਰਾ ਕਾੜਾ ਤੇ ਯਾਰ ਚੱਲਦਾ।
ਜਨਾ।
ਉਹ ਆਈ ਆ ਜਦੋਂ ਖਾਦਾ ਨਾ ਹੋਵੇ।
ਆ ਲੈ, ਆਈਂ ਧਰ ਲਾ।
ਠੀਕ ਹੈ।
ਪੈਸੇ?
ਪੈਸੇ ਮੈਂ ਇਹਨੂੰ ਫੜਾ ਦੂੰ।
ਠੀਕ ਆ।
ਹੱਥ ਨੇ ਫੜਾ ਦੇਗਾ?
ਹੱਥ ਨੇ ਫੜਾ ਦੂੰ।
ਯਾਦ ਨਾ ਫੜਾ ਦੀ।
ਹੱਥ ਨੇ ਫੜਾ ਦੇ, ਠੀਕ ਆ। ਆਪ ਬਾਈ ਬਣ ਕੇ ਜਾਲ ਕਰਕੇ ਫੜਾਈ, ਤੈਨੂੰ ਪਤਾ ਤਾਂ ਹੈਗਾ ਇਹ ਕੰਮ ਦਾ ਕੀ ਹੁੰਦਾ ਹੁੰਦਾ।
ਹਾਂ, ਇੱਕ ਮੈਨੂੰ ਨੰਬਰ ਦੇ ਦਿਓ ਲਿਖ ਕੇ, ਮੈਂ ਤੈਨੂੰ ਦੱਸਾਂ ਗੱਲ, ਮੈਂ ਡਿੱਕੀ ਜਾਂਦਾ ਪਰਸੋਂ ਦਾ ਤੁਹਾਨੂੰ।
ਨੰਬਰ ਤੈਨੂੰ ਜਦੋਂ ਪੈਸੇ ਲੈਣ ਆਏ ਤੇਰੇ ਕੋਲੇ ਉਦੋਂ ਦੇ ਆਵਾਂਗੇ, ਠੀਕ ਆ?
ਹਾਂ। ਠੀਕ ਹੈ।
ਬਸ ਤੈਨੂੰ ਨੰਬਰ ਪੱਕਾ ਦੇ ਦਿਆਂਗੇ ਲਿਖ ਕੇ।
ਚੱਲ ਬਈ।
ਹਾਂ।
ਚੱਲ ਵੀ ਵੱਲ ਦੱਸ ਦਿਆ ਕਰ, ਹੋਰ ਵੀ ਸਮਾਨ ਹੁੰਦਾ ਹੈ।
ਸਾਰਾ ਕੁਝ ਰੱਖ ਲੈ। ਚਿੱਟਾ ਚਿੱਟਾ, ਖਾਕੀ, ਹਰਾ, ਸਾਰਾ ਕੁਝ ਮਾਲ ਹੁੰਦਾ, ਠੀਕ ਆ।
ਹੋਰ ਵੀ ਸਮਾਨ ਹੁੰਦਾ ਹੈ।
ਭੈਣ ਦੇ ਨਾਲ ਸਰੀਰ ਜਿਹਾ ਬਾਹਲਾ ਟੁੱਟੀ ਜਾਂਦਾ। ਬੱਬੂ ਦਾ ਨੰਬਰ ਲਾਉਣੇ ਆ। ਕਿਵੇਂ ਬੱਬੂ? ਰਣਜੀਤ ਬੋਲਦਾ ਸੀ। ਸਮਾਨ ਚਾਹੀਦਾ ਸੀ ਯਾਰ। ਉਹੀ ਨੱਤਾਂ ਵਾਲੇ ਪੁਲ ਤੇ ਆ। ਤੂੰ ਬਾਈ ਬਣ ਕੇ ਛੇਤੀ ਆ ਜਾ, ਸਰੀਰ ਬਾਹਲਾ ਟੁੱਟੀ ਜਾਂਦਾ, ਮਰੀ ਜਾਂਦੇ ਜਮਾਂ। ਚਲ ਆ ਜਾ ਬਾਈ ਬਣ ਕੇ। ਪਤਾ ਨਹੀਂ ਕਿੰਨਾ ਕੁ ਟਾਈਮ ਲਾਤਾ, ਹਜੇ ਆਈ ਨਹੀਂ ਕੰਜਰ ਦੇ। ਸਰੀਰ ਜਮਾਂ ਟੁੱਟੀ ਜਾਂਦਾ, ਮਰੀ ਜਾਂਦੇ ਆ। ਆਏ ਮਾਰਦੇ ਇੱਧਰ ਆਪਾਂ।
ਓ ਰਣਜੀਤ, ਆ ਗਏ ਆ ਗਏ।
ਲਿਆ ਯਾਰ, ਜਮਾਂ ਮਰੀ ਜਾਂਦੇ ਆ ਭੈਣ ਦੀ।
ਕਿਵੇਂ ਆ?
ਠੀਕ ਹੈ,
ਜਮਾ ਵਧ ਗਿਆ ਸਮਾਨ ਆ।
ਕਿੰਨੇ ਦਾ?
ਤੇਰਾ ਸਿਰੇ ਦਾ ਸਮਾਨ ਆ, ਠੀਕ ਆ?
ਕਿੰਨੇ ਦਾ?
ਤੇ ਗਾਹਕ ਗੁੱਕ ਹੋਰ ਲੈ ਆਇਆ ਕਰ, ਠੀਕ ਹੈ?
ਠੀਕ ਹੈ, ਠੀਕ। ਕੋਈ ਗੱਲ ਨਹੀਂ, ਗੱਲ ਨਹੀਂ,
ਹਾਂ, ਗਾਹਕ ਗੁੱਕ ਫੁੱਲ ਲੈ ਕੇ ਆਇਆ ਕਰ, ਤੈਨੂੰ ਕਰਦਿਆ ਕਰਾਂਗੇ ਮਾੜਾ ਮੋਟਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ,
ਹਾਂ, ਗਾਹਕ ਚੰਗੇ ਘਰਾਂ ਦੇ ਮੁੰਡੇ ਪੱਟ।
ਆਪੇ ਚੱਕ ਦਿਆਂਗੇ, ਡਰਦੇ ਕਿਉਂ
ਹਾਂ
ਓਕੇ, ਚੱਲ ਬਾਈ।
ਤੁਸੀਂ?
ਠੀਕ ਹੈ, ਚੰਗਾ ਚੰਗਾ, ਤਾਂ ਫੋਨ ਕਰਦੀ ਹੋਰ ਲੋੜ ਹੋਈ।
ਚੰਗਾ ਬਾਈ, ਚੰਗਾ। ਕੋਈ ਗੱਲ ਨਹੀਂ, ਕੋਈ ਗੱਲ
ਹੁਣ ਆਪਾਂ।
ਨੀ। ਕਿਹਦਾ ਆ ਗਿਆ ਫੋਨ? ਬੱਬੂ ਵਾਲੇ ਦੀ ਆ ਗਿਆ। ਹੈਲੋ, ਨੱਤਾਂ ਵਾਲੇ ਪੁਲ ਤੇ ਆ, ਬੋਰਡ ਥੱਲੇ ਭਰਾ। ਆ ਜਾ, ਸੋਡੇ ਵਾਲੇ ਤੋਂ ਹੁਣੀ ਲੈਤਾ ਹੈ। ਹਾਂ, ਬੋਰਡ ਥੱਲੇ ਬੈਠ, ਬੋਰਡ ਥੱਲੇ ਆ ਜਾ, ਆ ਜਾ, ਆ ਜਾ। ਚੱਲ ਹੁਣ ਗੱਲ।
ਵਾਹ ਰਣਜੀਤ,
ਆ ਗਿਆ ਬਾਈ।
ਹੋ ਗਿਆ ਹੱਲ?
ਹਾਂ, ਹੋ ਗਿਆ, ਹੋ ਗਿਆ।
ਲਿਆ ਲਿਆ, ਕਿੱਥੇ
ਆ ਜਾ, ਉੱਥੇ ਆ ਜਾ, ਇੱਥੇ ਸਾਹਮਣੇ ਤਾਂ ਨਹੀਂ ਕੰਜਰ ਦਿਆ ਕਰੇਗਾ ਬਾਈ। ਸੋਡੇ ਵਾਲੇ ਨੇ ਬੜਾ ਰੇਟ ਚੱਕਦਾ ਯਾਰ।
ਆ? ਇੱਥੇ ਬਹਿਨੇ ਛਾਵੇਂ ਯਾਰ।
ਆ ਜਾ, ਬਾਹਰ ਕੁੜੀਆਂ ਚੁੱਕੀ ਜਾਂਦਾ ਭਰਾਵਾ।
ਹੈ
ਬਾਈ ਇੱਥੇ ਹੀ ਬਾਈ ਯਾਰ।
ਇੱਥੇ ਬੈਠਾਂਗੇ। ਲੈ ਸਮਾਨ ਕੱਢ।
ਉਹ ਸਮਾਨ ਤਾਂ ਕਹਿੰਦਾ ਸੋਡੇ ਵਾਲੇ ਤੂੰ ਚੱਕ ਲੈ ਲਿਆ ਕਰ ਵਾਧੂ ਘਰੇ।
ਉਹ ਕਿੱਥੇ ਰੱਖਦਾ ਉਹ ਕੀ ਪਤਾ, ਤੈਨੂੰ ਪਤਾ ਤਾਂ ਹੈ ਉਹਦਾ।
ਆਏ ਨਾ ਕਰਿਆ ਕਰ ਯਾਰ। ਮੈਂ ਤਾਂ ਮੇਰੇ ਆਪੇ ਨੇ ਚੌਥੀ ਮੋਬਾਈਲ ਦਵਾਈ ਆ ਤੇ ਲੱਗਦਾ ਇਹ ਵੀ ਵੇਚਣੀ ਪਊਗੀ ਹੁਣ।
ਚੱਲ ਕੋਈ ਨਹੀਂ, ਮੈਂ ਵੀ ਵੇਚ ਦੂੰਗਾ, ਉਹ ਮੈਂ ਵੀ ਵੇਚ ਦੂੰ ਮੇਰਾ। ਤੂੰ ਸਮਾਨ ਕੱਢ, ਸਮਾਨ ਕਿੱਥੇ ਹੈ?
ਉਹ ਯਾਰ, ਤੂੰ ਤਾਂ ਮੇਰੇ ਤੇ ਸਿੰਗੀ ਧਰਨ ਨੂੰ ਫਿਰਦਾ ਹੈ। ਉਹ ਸਰੰਜ ਭੁੱਲ ਗਏ।
ਸਰੰਜ ਹੈਗੀ ਹੈ ਮੇਰੇ ਕੋਲ, ਸਰੰਜ ਸਰੰਜ ਹੈਗੀ ਹੈ ਮੇਰੇ ਕੋਲ।
ਲੈ ਲਾ ਫਿਰ,
ਆ ਦੇਖ, ਸਰੰਜ ਤਾਂ ਰੱਖੀ ਦੀ ਆ 24 ਘੰਟੇ ਜੇਬ 'ਚ।
ਉਹ ਪਾ ਫਿਰ, ਕਿਵੇਂ ਪਾਏਗਾ ਇਹਨੂੰ?
ਆਹਾ ਹਾ, ਕਾ ਬਾਤ ਆ ਉਹ, ਜਮਾ ਸਰਾ ਮਾਲ ਯਾਰ, ਹੈਂ ਮਾਲ ਸਰਾ ਨਾ ਯਾਰ।
ਜਮਾ ਸਿਰਾ ਮਾਲ ਤੁਹਾਡੇ ਵਾਲਾ ਸਿਰਾ ਇਹ ਕਹਿੰਦਾ, ਇਹ ਗੱਲ ਹੈਗੀ ਆ ਬਈ, ਮਾਲ ਸਿਰਾ ਦੇ ਕਹਿੰਦਾ, ਪਰ ਪੈਸੇ ਬਹੁਤ ਜ਼ਿਆਦਾ ਲੈਣ ਲੱਗ ਗਿਆ ਬਈ।
ਉਹ ਪੈਸੇ ਤਾਂ ਫਿਰ ਮਾਲ ਵੀ ਦੇਖ।
ਮਾਲ ਤਾਂ ਸਿਰ ਫਿਰ ਤੂੰ ਵੀ ਲਿਆਇਆ ਕਰ ਘਰੇ, ਤੁਹਾਡੇ ਵਾਧੂ ਹੁੰਦਾ ਯਾਰ।
ਓ ਯਾਰ ਹੁਣ ਕੋਈ ਨਹੀਂ, ਗਾਹਾਂ ਨੂੰ ਮੈਂ ਲਊਂਗਾ।
ਚੱਲ ਲਿਆਈ ਕਹਿ ਨੂੰ ਕਹਾ।
ਮੋਬਾਇਲ ਵੇਚ ਦੂੰ, ਮੈਂ ਵੇਚ ਦੂੰ ਮੋਬਾਇਲ ਯਾਰ, ਮੋਬਾਇਲ ਦੀ ਕੀ ਗੱਲ ਹੈ?
ਉਹ ਯਾਰ, ਤੁਹਾਨੂੰ ਕੀ ਲੋੜ ਹੈ ਵੇਚਣ ਦੀ?
ਹੈਂ
ਘਰੋਂ ਚਾਹੇ ਵੱਡਾ ਬੁੱਢ ਦੇਖ ਲਿਆ ਕਰ, ਉੱਥੇ ਪਿਆ ਹੋਊਗਾ।
ਕੋਈ ਨਹੀਂ, ਮੈਂ ਫਰੋਡ ਲਿਆਉਂ, ਕੋਈ ਨਹੀਂ। ਮੈਨੂੰ ਮਿਲ ਗਿਆ, ਮੈਂ ਜਮਾਂ ਨਹੀਂ ਛੱਡਦਾ ਯਾਰ, ਬਸ ਘਰੋਂ ਚੱਕ ਲਿਆਊਂ ਮੈਂ, ਟੈਨਸ਼ਨ ਨਾਲ।
ਠੀਕ ਹੈ, ਚੱਕ ਤੂੰ ਲਾ ਭਰ ਭਰ ਫਿਰ।
ਹਾਂ ਲੈ ਇਹਨੂੰ ਖੋਲ, ਕਿਵੇਂ ਖੋਲੇਗਾ? ਖੋਲ ਤਾਂ ਲੈ ਇਹਨੂੰ, ਆ ਤਾਂ ਖੋਲ ਲਈ।
ਤੇਰਾ
ਲੈ ਹੁਣ ਪਹਿਲਾਂ ਤੂੰ ਲਾਏਗਾ ਕਿ ਮੈਂ ਲਾਵਾਂ?
ਮੈਂ ਹੀ ਲਾਉਣਾ ਹੈ।
ਚੱਲ ਤੂੰ ਲਾ ਪਹਿਲਾਂ।
ਮੈਂ ਨਾੜਾਂ ਨੂੜਾਂ ਸਾਰੀਆਂ ਹੀ ਮਰ ਗਈਆਂ ਭੈਣ ਦੇ ਯਾਰ ਦੀਆਂ।
ਕੋਈ ਨਹੀਂ ਕੋਈ ਨਹੀਂ,
ਲੈ ਬਾਈ,
ਲੈ ਲੈ ਆ ਦੇਖ ਕਿੱਥੇ ਆ ਹੋਰ, ਮੈਨੂੰ ਵੀ ਦੇ, ਮੈਂ ਵੀ ਭਰ ਕੇ ਲਾਉਂਗਾ।
ਉਹ ਲੈ ਯਾਰ,
ਲੈ ਲੈ ਲੈ,
ਨਾੜਾਂ ਨੂੜਾਂ ਜਾਉਂਗੇ ਖਤਮ ਜਾਵਾਂ ਭਰਾਵਾ,
ਕੋਈ ਨਹੀਂ ਕੋਈ ਨਹੀਂ।
ਬਹੁਤ ਬੁਰੇ ਹਾਲ ਹੈ। ਉਹ ਕੀ ਹੋਈ ਸੈੱਟ,
ਸੈੱਟ ਆ, ਮਾਲ ਬਹੁਤ ਤੇਜ਼ ਆ ਮਾਲ ਇਹ।
ਪਤਾ ਨਹੀਂ ਕਿੱਥੋਂ ਮੰਗਾਉਂਦਾ ਤੁਹਾਡੇ ਵਾਲਾ।
ਬਸ ਇਹਨੂੰ
ਚੱਲ ਗਏ ਫਿਰ,
ਚੱਲ ਚੱਲਦੇ ਆ, ਹੋਰ ਹੁਣ ਕੀ ਆ, ਚੱਲ।
ਚਲੋ। ਬਣ ਗਿਆ ਸਰੀਰ, ਬਣ ਗਿਆ ਪੁੱਤਾ ਜਮਾ ਤੇਰਾ ਬਣ ਗਿਆ।
ਸਰੀਰ ਤਾਂ ਬਣ ਗਿਆ ਵਧੀਆ ਸਰੀਰ ਪੂਰਾ ਹਨਾ।
ਮਾਰ ਆਵਾਜ਼ ਹੋਊਗਾ ਘਰੀ।
ਓ ਭਾਈ ਬੱਬੂ, ਆ ਦਰਵਾਜ਼ਾ ਖੋਲੀ,
ਕੌਣ ਹੈ?
ਉਹ ਸਰਪੰਚ ਸਾਹਿਬ ਆਏ ਹੈਗੇ ਨਾਲ।
ਇਹ ਕਿਵੇਂ? ਹਾਂ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਆ ਜਾਓ ਜੀ। ਹੋਰ ਸਰਪੰਚ ਸਾਹਿਬ ਵਧੀਆ ਜੀ, ਅੱਜ ਕਿਵੇਂ ਆਉਣੇ ਹੋ ਗਏ?
ਠੀਕ ਆ ਠੀਕ ਆ, ਹੋਰ ਠੀਕ ਆ? ਬਸ ਆਉਣੇ ਤਾਂ ਤੁਹਾਡੇ ਕੋਲੇ ਹੋਏ ਆ।
ਕਿਵੇਂ?
ਕਿਵੇਂ ਕੀ ਤੁਹਾਨੂੰ ਵਾਰਨਿੰਗ ਦੇ ਕੇ ਗਏ ਸੀ ਉਦੋਂ ਅਸੀਂ ਵੀ ਤੁਸੀਂ ਇਹ ਕੰਮ ਛੱਡ ਦਿਓ, ਤੁਹਾਡੇ ਵਾਸਤੇ ਮਾੜਾ, ਪਿੰਡ ਵਾਸਤੇ ਇਹ ਤੁਸੀਂ ਗਲਤ ਕਰੀ ਜਾਂਦੇ ਹੋ। ਤੇ ਇੱਧਰ ਫੌਜੀ ਸਾਹਿਬ ਵਰਗਿਆਂ ਨੇ ਤੇ ਅਸੀਂ ਇਹਨਾਂ ਨੇ ਮੈਨੂੰ ਵੀ ਦਿਖਾਤਾ ਉਹਦੇ ਰੰਗੇ ਹੱਥੀਂ ਤੁਹਾਨੂੰ ਫੇਰ ਫੜ ਲਿਆ ਸੀ। ਤੁਸੀਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਤੁਸੀਂ ਸੁਧਰ ਜੋ, ਤੁਹਾਨੂੰ ਹਜੇ ਵੀ ਮੌਕਾ ਦਿੰਦੇ ਆ, ਤੇ ਨਹੀਂ ਜਿਵੇਂ ਤੁਸੀਂ ਚੱਲੋਗੇ ਅਸੀਂ ਉਵੇਂ ਹੀ ਚੱਲਾਂਗੇ। ਤੁਹਾਨੂੰ ਮੈਂ ਉਹਦੇ ਵੀ ਆਪਣੀ ਨੋਕਾ ਠੋਕੀ ਹੋਈ ਸੀ, ਹੁਣ ਦੂਰੀ ਯਾਰ ਫੇਰ ਕਹੇ ਮੈਨੂੰ ਵੀਡੀਓ ਭੇਜਤੀ ਨੇ ਨਾਲ ਦੀ ਨਾਲ, ਕਹਿੰਦਾ ਆ ਦੇਖ ਮੌਕੇ ਤੇ, ਕਹਿੰਦਾ ਆਹ ਕੁਛ ਹੋਈ ਜਾਂਦਾ ਇੱਥੇ।
ਇਹ ਤਾਂ ਯਾਰ
ਮੇਰੀ ਗੱਲ ਸੁਣ, ਤੈਨੂੰ ਕਿੰਨਾ ਚਿਰ ਹੋ ਗਿਆ ਪਿੰਡ 'ਚ ਰਹਿੰਦੇ ਨੂੰ?
ਹਾਂ,
ਤੂੰ ਦੇਖਿਆ ਕਦੇ ਸਾਨੂੰ?
ਮੈਂ ਵੀਡੀਓ ਦੇਖ ਲਈ, ਤੁਹਾਨੂੰ ਹੁਣ ਦਿਖਾ ਨਾ ਤੁਹਾਡੀ ਮੋਬਾਈਲ ਤੇ ਰੰਗੇ ਹੱਥੀਂ ਫੜ ਲਿਆ ਮੈਂ ਜਾਣ ਕੇ ਵੀਡੀਓ
ਜਾਣ ਸੂਏ 'ਚ ਅਸੀਂ ਨਹਾਉਣ ਗਏ ਸੀਗੇ, ਉੱਥੇ ਸਾਡਾ ਮੋਟਰਸਾਈਕਲ ਖੜਾ ਸੀ, ਜਾਣ ਕੇ ਸਮਾਨ ਉਹ ਕਰਕੇ ਇਹਨਾਂ ਨੇ ਇਲਜ਼ਾਮ ਲਾਉਣ ਦੇ ਮਾਰੇ ਨੇ ਉਹ ਕਰਿਆ।
ਗਾਹਾਂ ਮਾਲ ਸਪਲਾਈ ਕਰਦੇ ਮੈਂ ਆਪ ਦੇਖੇ ਨੇ, ਵੀਡੀਓ ਭੇਜਤੀ ਫੌਜੀ ਨੇ ਬਣਾ ਕੇ ਮੇਰੇ ਕੋਲ ਉਹਦੀ।
ਵੀਡੀਓ ਤਾਂ ਫਿਰ ਬਣਾਉਣੀ ਸੀ ਇਹਨਾਂ ਨੇ, ਜਦੋਂ ਇਲਜ਼ਾਮ ਲਾਇਆ ਸਾਡੇ ਤੇ ਜਾਣ ਬੁੱਝ ਕੇ।
ਇਲਜ਼ਾਮ ਕਾਹਦਾ ਇਹ?
ਬੰਦੇ ਵੀ ਜਿਹੜੇ ਤੁਹਾਡੇ ਤੋਂ ਲੈ ਕੇ ਗਿਆ ਉਹ ਵੀ ਦਿਖਾ ਦਾਂਗੇ, ਉਹਨਾਂ ਦੇ ਮੂੰਹ ਤੇ ਕਰਾ ਦਾਂਗੇ ਤੁਹਾਨੂੰ, ਠੀਕ ਆ?
ਕਿਹੜੇ ਲਗੇ ਆ ਮੂੰਹ ਤੇ ਕਰਾ ਦਿਓ।
ਹੁਣ ਜੋ ਬੰਦਾ ਅਸੀਂ ਨਾਲ ਲਵਾਂਗੇ ਤਾਂ ਉਹਨਾਂ ਦੀ ਬਦਨਾਮੀ ਹੋਊਗੀ ਪਿੰਡ ਦੇ ਵਿੱਚ, ਅਸੀਂ ਤਾਂ ਕਰਕੇ ਕਹਿੰਦੇ ਆ।
ਸਾਡੀ ਬਦਨਾਮੀ ਬਿਨਾਂ ਗੱਲ ਤੋਂ ਕਰੀ ਜਾਂਦੇ ਹੋ।
ਵੇਚਦੇ ਤੁਸੀਂ ਵੇਚਦੇ ਤਾਂ ਹੀ ਫਿਰ ਕਰਦੇ ਆ।
ਬਦਨਾਮੀ ਹੋਰ ਤਾਂ ਯਾਰ ਕਿਸੇ ਦੀ ਹੋ ਨਾ ਗਈ, ਤੁਹਾਡੀ ਕੱਲਿਆਂ ਦੀ ਹੋ ਗਈ। ਹੋਰ ਨਾ ਕਿਸੇ ਨੂੰ ਕਹਦਾ ਸੀ ਪਿੰਡ 'ਚ, ਤੁਹਾਨੂੰ ਵਾਰੀ ਵਾਰੀ ਕਹੀ ਜਾਂਦਾ, ਤੁਹਾਡੇ ਘਰੇ ਆ ਕੇ ਫੇਰ ਆਖੀ ਜਾਂਦੇ ਇਸ ਗੱਲ ਦੇ
ਤੂੰ ਸਰਪੰਚ ਆ, ਸਾਡੇ ਬਾਰੇ
ਸਾਡੇ ਤੇ ਇਹਦੇ ਨਾਲ ਪਤਾ ਨਹੀਂ ਕੀ ਰਾਂਝਿਸ਼ ਕੱਢਦਾ ਮਗਰ।
ਬਾਰੇ।
ਜੇ ਉਹ ਆ ਯਾਰ ਉਹ ਦੇਖ ਲਾ ਤੂੰ ਸਾਡੇ ਨਾਲ ਸਾਨੂੰ ਬਦਨਾਮ ਕਿਉਂ ਕਰਦਾ?
ਮੈਂ ਲੰਮੀ ਸੋਚਦਾ, ਲੰਮੀ।
ਵੋਟਾਂ ਕਿਹਨੇ ਪਾਂਗੇ?
ਵੋਟਾਂ ਦਾ ਪਾਈਆਂ ਸੀ, ਇਸ ਕੰਮ ਨੂੰ ਤਾਂ ਨਹੀਂ ਪਾਈਆਂ ਸੀ। ਮੈਂ ਤਾਂ ਪੱਖ ਨਹੀਂ ਐ 1 ਰੁਪਏ ਦਾ ਪੱਖ ਨਹੀਂ ਘੁੰਮਦਾ।
ਮਗਰ ਪੈਸਾ ਕਿਹਨੇ ਲਾਇਆ ਉਹਦੇ?
ਪੈਸਾ ਕਿਹਨੇ ਲਾਇਆ?
ਸਭ ਕੁਝ ਤੁਸੀਂ ਕਰਤਾ, ਜਿਤਿਆਤਾ, ਇਹ ਬਣੂਗਾ ਬਈ, ਮੈਂ ਸੱਚਾਈ
ਫੇਰ ਤੇ ਹੁਣ ਇਹਨਾਂ ਦਾ ਬਣਿਆ ਖੜਾ ਯਾਰ ਤੂੰ।
ਮੈਂ ਤਾਂ ਪਿੰਡ ਬਾਰੇ ਸੋਚਦਾ, ਜਵਾਕਾਂ ਬਾਰੇ ਸੋਚਦਾ, ਮੈਨੂੰ ਕੋਈ ਕਿਸੇ ਨਾਲ ਉਹ ਨਹੀਂ ਹੈ, ਕੋਈ ਰੰਜਿਸ਼।
ਦੇਖਣਾ, ਅਸੀਂ ਅੱਗੇ ਬਾਰੇ ਸੋਚਣਾ। ਇਹ ਥੋੜੀ ਯਾਰ ਮੈਨੂੰ ਬਣਾਤਾ ਮੈਂ ਤੁਹਾਡੇ ਅੰਡਰ ਚੱਲੀ ਜਾਊਂਗਾ।
ਹੁਣ ਪਿੰਡ ਦੇ ਜਵਾਕ ਹੋਈ ਜਾਂਦਾ, ਕੋਈ ਕੱਲ ਭਰਤੀ ਹੋਣ ਜੋਗਰਾ ਨਹੀਂ ਰਹਿਣਾ।
ਕਰ ਲੈਂਦੇ ਯਾਰ, ਜਿਵੇਂ ਹੁੰਦੀ ਆ ਚੱਲਣ ਦੇ ਯਾਰ।
ਮੈਂ ਨਾਲੇ ਤੁਹਾਡੀ ਪਹੁੰਚ ਦੇਖ ਲਾਂਗੇ ਕਿੱਥੋਂ ਤਾਈਂ, ਮੈਨੂੰ ਪਤਾ ਜਿਹੜੀਆਂ ਛਾਲਾਂ ਮਾਰਦੇ ਤੁਸੀਂ, ਕੋਈ ਗੱਲ ਨਹੀਂ।
ਇਹ ਤਾਂ ਮੌਕਾ ਦੱਸਦਾ ਹੁੰਦਾ ਹੈ।
ਮੌਕਾ ਦੱਸ ਦੂਗਾ ਫਿਰ,
ਉਹ ਤਾਂ ਮੌਕੇ ਹੀ ਦੱਸੂ।
ਹਾਂ,
ਆਪਾਂ ਸੱਚਾਈ ਮਗਰ ਖੜਾਂਗੇ। ਜੇ ਤੁਸੀਂ ਮੈਨੂੰ ਜਿਤਾਤਾ ਇਹਦਾ ਵੀ ਤੁਸੀਂ ਮੇਰੀ ਸ਼ਾਇਦ ਇਹ ਗਲਤ ਕੰਮ ਕਰੀ ਜਾਓ ਪਿੰਡ 'ਚ, ਇਹ ਨਹੀਂ ਹੋਣ ਦੇਣੇ ਅਸੀਂ।
ਚੱਲ ਸਰਪੰਚ ਸਾਹਿਬ, ਇਹ ਨਹੀਂ ਮੰਨਦੇ, ਆਪਾਂ ਕਰੀਏ ਇਹਨਾਂ ਨੂੰ, ਠੀਕ ਆ?
ਚਲੋ ਕਰ ਲੋ ਜਿਵੇਂ ਕਰਨਾ
ਬਾ ਹੋ ਗਈ ਤੁਹਾਨੂੰ ਵਾਰਨਿੰਗ
ਠੀਕ ਆ।
ਬਾਈ ਯਾਰ, ਠੀਕ ਆ।
ਦੇਣ ਆਏ ਸੀ, ਸੁਧਰ ਜੋ ਹਜੇ ਵੀ ਤੇ ਬਸ ਠੀਕ ਆ, ਨਹੀਂ
ਇਹਨਾਂ ਨੇ ਆਪਣੀ ਗੱਲ ਨਹੀਂ ਸੁਣੀ, ਇਹਨਾਂ ਨੇ
ਕੋਈ ਚੱਕਰ
ਠੀਕ ਆ।
ਕਾਰਵਾਈ ਕਰਵਾਉਣੀ ਪਊਗੀ।
ਆ ਜਾ ਫੌਜੀਆ।
ਹਾਂ, ਬੜਾ ਇਹਨਾਂ ਦਾ ਕੰਮ ਕਰਨਾ ਪਊਗਾ।
ਬੜਾ ਤਪਾਇਆ ਯਾਰ ਇਹਨਾਂ ਨੇ। ਆ ਮੱਗਰ ਜਿਹੇ ਦਾ ਲਾਉਣੀਆਂ ਪੈਣਗੀਆਂ ਮੈਨੂੰ ਤਾਂ ਐਂ ਲੱਗਦਾ। ਇਹਦਾ ਕੰਡਾ ਕੱਢ ਓਏ।
ਕਰਦੇ ਆ ਫਿਰ, ਕੱਢਣਾ ਹੀ ਪਊਗਾ ਫਿਰ, ਐ ਤਾਂ ਕੰਮ ਲੋਟ ਹੀ ਨਹੀਂ ਆਉਣਾ,
ਹੈਂ, ਕਿਆ ਕੇ ਖੁੰਡਾ ਜਿਹਾ ਰੋਜ਼ ਤੁਰਿਆ ਹੋਊ ਯਾਰ, ਗੱਲ ਨਹੀਂ ਬਾਤ ਨਹੀਂ।
ਐ ਤਾਂ ਆਪਣਾ ਕੰਮ ਹੀ ਖੜ ਜੂ।
ਇਹੋ ਜਿਹਾ ਸਰਪੰਚ ਆ ਯਾਰ ਜਿਹੜਾ ਇਹਦੇ ਮਗਰ ਲੱਗ।
ਕੋਈ ਗੱਲ ਨਹੀਂ, ਚੱਲਣ ਦੇ, ਦੇਖੀ ਜਾਊਗੀ ਬਣਦਾ, ਦੇਖਦੇ ਆ ਅੱਗੇ ਹੁੰਦਾ ਕੀ ਆ।
ਹੌਸਲਾ ਨਾ ਛੱਡ ਯਾਰ, ਚੱਲ ਚੱਲ ਆ ਜਾ ਪਿੰਡ 'ਚ ਦੇਖੀ ਕਿਹੜਾ।
ਚੱਲ ਹਾਂ, ਆਪਾਂ ਐ ਕਰਿਆ ਕਰਾਂਗੇ, ਆਪਾਂ ਐ ਆਖਿਆ ਕਰਾਂਗੇ ਆ ਜਾਓ ਅੱਜ ਉੱਥੇ ਕਬੂਤਰਾਂ ਦੀ ਬਾਜੀ ਲੱਗਣੀ ਆ,
ਗੱਲ ਪੱਕੀ ਹੋ ਜੇ ਆਪਾਂ ਕੋੜਵਾੜ ਚੇਂਜ ਕਰ ਦਈਏ। ਨਹੀਂ ਸਮਝ ਗਿਆ, ਚਿੱਟਾ ਆਪਣਾ ਵਾਧੂ ਵਿਕੂ, ਕਬੂਤਰ ਵਾਲੇ ਆਉਂਦੇ ਵਾਧੂ ਆ।
ਠੀਕ ਹੈ। ਹਾਂ, ਕਬੂਤਰਾਂ ਵਾਲੇ ਤੈਨੂੰ ਪਤਾ ਹੀ ਆ, ਬਸ ਇਹੀ ਚੇਂਜ ਕਰਨਾ, ਠੀਕ ਹੈ।
ਹਾਂ, ਮੋੜ ਇਹਨੂੰ ਫਿਰ ਆ ਜਾ, ਕੋੜਵਾੜ ਬਦਲ ਦੇ ਬਸ, ਆਹ ਕੋੜਵਾੜ ਰੱਖਣਾ ਨਵਾਂ ਇਹ।
ਚੱਲ ਹਾਂ
ਜਰਾ ਸਰੀਰ ਵੀ ਸਮਾਨ ਸਮੂਨ ਵੀ ਹੈ ਨਹੀਂ ਯਾਰ। ਆ ਬੱਬੂ ਗਿੱਲ ਦੀ ਫੋਨ ਆ ਗਿਆ। ਹਾਂ ਬਾਈ, ਕਿੱਥੇ ਆ?
ਮੈਨੂੰ ਸਮਾਨ ਮਿਲ ਗਿਆ ਤੇ ਮੈਂ ਆਉਣਾ, ਤੂੰ ਦੱਸ ਕਿੱਥੇ ਆ?
ਬਸ ਆਪਣੇ ਖੇਤ ਹੀ ਆ ਜਾ।
ਠੀਕ ਆ, ਚੱਲ ਮੈਂ ਫਿਰ ਤਾਂ ਆਪਣੇ ਖੇਤ ਹੀ ਆਉਣਾ, ਮੈਂ ਕਿਹਾ 5 ਮਿੰਟਾਂ 'ਚ ਹੀ ਆ ਗਿਆ ਤੇਰੇ ਕੋਲ।
ਆ ਜਾ ਆ ਜਾ ਆ ਜਾ।
ਠੀਕ ਆ, ਠੀਕ।
ਠੀਕ ਹੈ, ਹੁਣ ਆਇਆ ਲੋਟ ਬੱਬੂ ਵੀ।
ਰਣਜੀਤ,
ਆ ਜਾ ਬਾਈ ਆ ਜਾ।
ਕਿਉਂ, ਕਿਵੇਂ ਆ?
ਠੀਕ ਹੈ।
ਆ ਚੱਕਾ ਮਿਲ ਗਿਆ ਸਮਾਨ, ਚੱਲ ਲਾ
ਅੱਛਾ ਆ ਜਾ ਆ ਜਾ। ਅੱਜ ਦਿੱਤੇ ਆ ਨਜ਼ਾਰੇ ਮਿੱਤਰਾ, ਅੱਜ ਦਿੱਤੇ ਆ ਨਜ਼ਾਰੇ।
ਹੈ। ਆ ਜਾ ਆ ਜਾ,
ਰੁਪਈਆ ਵੀ ਇੱਕ ਨਹੀਂ ਸੀ ਮੇਰੇ ਕੋਲੇ ਤਾਂ ਅੱਜ।
ਮੈਂ ਚੋਰ ਮੂਰ ਚੱਕ ਕੇ ਲਿਆਇਆ, ਦੇਖ ਸਾਡੇ ਵਾਲੇ ਦਾ।
ਓਏ ਤੁਹਾਡੇ ਵਾਲ ਨੂੰ ਕੀ ਪਤਾ ਲੱਗਦਾ ਇੰਨੇ ਸਮਾਨ ਦਾ।
ਚੱਲ ਕੋਈ ਨਹੀਂ,
ਆ ਜਾ ਆ ਜਾ,
ਬੈਠ ਬੈਠ।
ਕੀ ਬਹਿ ਜਾ।
ਹੈ
ਆ ਜਾ ਗਿਆ।
ਲੈ, ਛੇਤੀ ਕਰ, ਸਰੀਰ ਮੇਰਾ ਵੀ ਟੁੱਟੀ ਜਾਂਦਾ, ਛੇਤੀ ਭਰ।
ਹੱਥ ਵੀ ਕੰਮੀ ਜਾਂਦੇ ਆ ਯਾਰ,
ਕੋਈ ਨਹੀਂ ਕੋਈ ਨਹੀਂ, ਹੁਣ ਹੋ ਜੂ ਸੈੱਟ ਸਰੀਰ ਇਹਦੇ ਨਾਲ।
ਨਾੜਾਂ ਨੂੜਾਂ ਸਾਰੀਆਂ ਖਤਮ ਹੋ ਗਈਆਂ ਜਮਾਂ।
ਕੋਈ ਨਹੀਂ, ਮਾਲ ਬਹੁਤ ਤੇਜ਼ ਆ ਇਹ।
ਮਾਲ ਤਾਂ ਤੁਹਾਡਾ ਸਾਰਾ ਲਿਆਉਂਦਾ, ਤਾਂ ਗੱਲ ਸਹੀ ਹੈ ਬਈ।
ਨਾਲ ਦੀਆਂ ਮੁਲਕ ਆ ਗਿਆ। ਉਹ ਬਾਲਾ ਨਾਲ ਲਾ ਜੀ।
ਉਹ ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਨਾੜ ਚ ਔਟ ਲਾ ਲਿਆ ਤੂੰ ਯਾਰ, ਖੂਨ ਜਾ ਬਾਲਾ ਨਿਕਲਣ ਲੱਗ ਗਿਆ।
ਨਾ।
ਹੈ ਉਹ ਕੰਜਰ ਦੇ, ਉਹ ਕੀ ਹੋਈ ਜਾਂਦਾ ਓਏ? ਉਹ ਕੰਜਰ ਦੇ ਕੀ ਹੋਈ ਜਾਂਦਾ ਓਏ? ਓਏ ਓਏ ਓ ਬਾਈ, ਓ ਬਾਈ, ਮੈਨੂੰ ਤਾਂ ਲੱਗਦਾ ਆਊਟ ਲਾ ਗਿਆ, ਬੇਹੋਸ਼ ਹੋ ਗਿਆ। ਮੈਨੂੰ ਤਾਂ ਲੱਗਦਾ ਤੇਰਾ ਭਾਜਾ ਬੱਬੂ ਵਰਗੇ ਦਾ ਮਾਰ ਵੀ।
ਬਾਈ ਮਟਾ ਨਰਮੇ ਦੇਖ ਜਾਂਦਾ, ਪਾਣੀ ਪੂਣੀ ਕਿੰਨਾ ਕੁ ਲੱਗਿਆ।
ਦੇਖ ਲੈਣੇ
ਹਾਂ ਹਾਂ
ਬਈ ਆਹ ਕਿਹੜਾ ਪਿਆ ਹੈਗਾ?
ਹਾਂ ਯਾਰ, ਦੇਖੀ ਨਾ ਜਾ ਕੇ ਕੌਣ ਹੈਗਾ।
ਆ ਜਾ ਦੇਖ ਕੇ ਕਿਹੜਾ ਪਿਆ ਹੈਗਾ
ਇਹ ਕਿਹੜਾ ਆ ਕੇ ਪੈ ਗਿਆ ਖੇਤ 'ਚ?
ਇਹ ਦੇਖਿਆ ਨਹੀਂ ਕਦੇ।
ਉਹ ਤਾਂ ਬੱਬੂ ਦਾ ਭਾਈ ਲੱਗਦਾ ਓਏ।
ਉਹ ਵਿਗਾੜੀ ਦਾ ਉਹਦਾ ਲਈ ਕੀ ਇਹਦਾ ਭਾਈ।
ਹਾਂ ਹੈਲੋ,
ਹੈਲੋ, ਓ ਹੈਲੋ, ਤੂੰ ਐ ਕਰ, ਫੋਨ ਕਰ ਉਹਨੂੰ।
ਬੋਲਦਾ ਨਹੀਂ, ਕੀ ਹੋ ਗਿਆ ਇਹਨੂੰ ਓਏ? ਕੋਈ ਆਸੇ ਪਾਸੇ ਵੀ ਨਹੀਂ ਹੈਗਾ।
ਉਹ ਇੱਥੇ ਹੈ ਵੀ ਨਹੀਂ ਹੋਰ।
ਓਏ ਤਾਂ ਪਿਆ ਸਮਾਨ ਲਾਈ ਪਿਆ ਪਤੰਦਰ।
ਇਹ ਤਾਂ ਲੱਗਦਾ ਵੀ ਦੋ ਟਾਜ ਵੱਧ ਲਾ ਲਈ ਨੇ।
ਹਾਂ ਹਾਂ, ਉਹਨੂੰ ਫੋਨ ਕਰੀਏ।
ਹੈਲੋ, ਫੋਨ ਕਰ ਬਈ।
ਆ ਫੜ ਕੇ ਰੱਖ ਸਾਹ ਬਾਅਦ ਆ ਵੀ ਚੱਕ ਲਗੋਲਾ।
ਐ ਕਰ ਬਈ, ਸਰਪੰਚ ਨੂੰ ਫੋਨ ਕਰ ਤੂੰ ਪਹਿਲਾਂ।
ਚਲ ਕਰ ਦਿੰਦੇ ਆ ਫੋਨ ਹਨਾ, ਉਹਨੂੰ ਕਰਾਂ ਮੌਕਾ ਦਿਖਾ ਦਿੰਦੇ ਆ।
ਹੈਂ, ਉਹਨੂੰ ਕਰ, ਮੌਕਾ ਦਿਖਾ ਕੇ ਨਾਲੇ ਉਹਨੂੰ।
ਹਾਂ ਬਾਈ ਸਰਪੰਚ ਸਾਹਿਬ, ਠੀਕ ਠਾਕ? ਥੋੜਾ ਐ ਕਰੋ, ਜਲਦੀ ਖੇਤ ਆ ਜਾਓ ਸਾਡੇ, ਠੀਕ ਆ? ਖੈਰ ਹੀ ਆ, ਤੁਹਾਨੂੰ ਦਿਖਾਉਣੇ ਆ ਕਾਰਨਾਮਾ। ਆ ਜਾ ਖੇਤ ਆ ਜਾ, ਇੱਥੇ ਹੀ ਦੱਸ ਦੇ ਤੁਹਾਨੂੰ। ਆ ਬਸ ਕੁਛ ਨਹੀਂ, ਤੁਸੀਂ ਖੇਤ ਪਹੁੰਚੋ ਜਲਦੀ ਮਾੜਾ ਜਿਹਾ। ਠੀਕ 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 ਹੈ ਜੀ। ਹੁਣ ਸਰਪੰਚ ਇਹ ਸਮਾਨ ਰੱਖ ਹੀ ਦੇ, ਸਰਪੰਚ ਨੂੰ ਆਈ ਜਾਂਦੇ, ਠੀਕ ਆ?
ਆਪਾਂ ਇੱਥੇ ਰੱਖ ਦਿੰਦੇ ਆ।
ਇੱਥੇ ਹੀ ਰੱਖ ਦੇ,
ਉਹ ਕਿਹੜਾ ਇਹ?
ਦੇਖ ਲਾ ਕੇ।
ਉਹ ਤਾਂ ਬੱਬੂ ਵਾਲਾ ਹੀ ਆ ਹੈ, ਆਪ ਦਾ ਘਰ ਹੀ ਪੱਟ ਲਿਆ ਉਹਨੇ ਤਾਂ ਫਿਰ।
ਹਾਂ, ਹੋਰ ਬਥੇਰਾ ਸਮਝਾਈ, ਨਹੀਂ ਮੰਨਿਆ।
ਹੈਂ,
ਹੁਣ ਆਪਦੇ ਘਰੇ ਅੱਗ ਲੱਗ ਗਈ ਤਾਂ ਪਤਾ ਲੱਗੂਗਾ ਉਹਨਾਂ ਨੂੰ।
ਕਿਵੇਂ ਠੀਕ ਆ ਇਹ?
ਇਹਦਾ ਬੇਹੋਸ਼ ਪਿਆ, ਬੋਲਦੀ ਨਹੀਂ ਬਾਈ।
ਬੋਲਦੀ ਨਹੀਂ, ਬੇਹੋਸ਼ ਪੈ ਤਾਂ। ਅੱਛਾ ਯਾਰ, ਦੋ ਡਾਜ ਵੱਧ ਲੱਗ ਗਈ।
ਹਾਂ, ਆਹ ਦੇਖੋ ਸਮਾਨ ਦੇਖੋ ਜੀ।
ਆਹ ਪਿਆ ਸਮਾਨ। ਫਿਰ ਹੁਣ ਕੀ ਹੱਲ? ਐਂ ਕਰ, ਬੱਬੂ ਨੂੰ ਕਰ ਫੋਨ, ਉਹਨੂੰ ਕਹ ਲੋਕਾਂ ਦੇ ਘਰ ਪੱਟਦਾ ਸੀ, ਆਪਦਾ ਪੱਟ ਲਿਆ, ਹੁਣ ਸਾਂਭ ਆ ਕੇ ਉਹ ਤਾਂ ਜਿੱਦਾਂ ਸਾਡੇ ਨਾਲ।
ਮੈਂ ਕਰਦਾ ਹੈਲੋ। ਹਾਂ ਬਾਈ ਬੱਬੂ, ਕਿੱਥੇ ਆ?
ਕੀ ਹੈ ਬਾਈ, ਪਿੰਡ ਆ, ਦੱਸੋ।
ਆ ਬਾਈ, ਕਬੂਤਰਾਂ ਦੀ ਬਾਜੀ ਲਾਈ ਜਾਂਦਾ ਤੇਰਾ ਭਾਈ, ਆ ਜਾ ਮਾੜਾ ਜਿਹਾ
ਕਿੱਥੇ?
ਆ ਸਾਡੇ ਖੇਤ ਆ ਜਾ।
ਉਹ ਕੀ ਹੋ ਗਿਆ ਬਾਈ ਓਏ?
ਆ ਜਾਓ, ਦੇਖ ਲਓ।
ਕੀ ਹੋ ਗਿਆ ਓਏ? ਉਹ ਕੀ ਹੋ ਗਿਆ ਸਾਡੇ ਵਾਲਿਆ? ਉਹ ਬਾਈ ਕੀ ਹੋ ਗਿਆ ਤੈਨੂੰ?
ਇਹ ਤਾਂ ਨਬਜ ਨੁਬਜ ਵੀ ਨਹੀਂ ਚੱਲਦੀ ਤਾਂ।
ਆਹਾ ਓਏ, ਇਹ ਤਾਂ ਡੋਜ਼ ਲਾ ਗਿਆ, ਇਹ ਤਾਂ ਡੋਜ਼ ਲਾ ਗਿਆ।
ਆ ਬਾਈ, ਤੁਹਾਨੂੰ ਕਹਿੰਦਾ ਰਿਹਾ ਸੀਗਾ ਨਾ ਮੈਂ, ਇਹ ਗਲਤ ਕੰਮ ਨਾ ਕਰੋ, ਨਾ ਕਰੋ। ਅੱਜ ਅੱਗ ਤੁਹਾਡੇ ਘਰ 'ਚ ਲੱਗੀ ਆ, ਅੱਜ ਤੁਹਾਨੂੰ ਦਰਦ ਮਹਿਸੂਸ ਹੋ ਰਿਹਾ ਹੈਗਾ। ਉਹ ਲੋਕਾਂ ਦੇ ਧੀ ਪੁੱਤ ਖਰਾਬ ਹੁੰਦੇ ਸੀ ਉਦੋਂ ਤੁਹਾਨੂੰ ਪੈਸਾ ਦੀਂਦਾ ਸੀ, ਸਿਰਫ ਪੈਸੇ ਦੇ ਲਾਲਚ ਦੇ ਵਿੱਚ ਇਹ ਕੰਮ ਕੀਤਾ ਤੁਸੀਂ, ਉਦੋਂ ਸਰਪੰਚ ਦੀ ਵੀ ਨਹੀਂ ਸੁਣੀ।
ਸਹੀ ਗੱਲ ਆ ਵੀਰ, ਅਸੀਂ ਪੈਸੇ ਦੇ ਲਾਲਚ ਦੇ ਵਿੱਚ ਆ ਗਏ ਸੀਗੇ। ਇੰਨਾ ਲਾ ਕੇ ਅਸੀਂ ਕਿਸੇ ਦੇ ਜਵਾਕਾਂ ਵੱਲ ਨਹੀਂ ਦੇਖਿਆ ਵੀ ਕਿਸੇ ਦੀ ਜ਼ਿੰਦਗੀ ਕੀ। ਅੱਜ ਸਾਡੇ ਆਪ ਦੇ ਅੱਗ ਲੱਗੀ ਐ, ਸਾਡੇ ਭਰਾ ਨੂੰ ਚਿੱਟੇ ਦੀ ਲਤ ਲਾ ਕੇ ਆਹ ਗੱਲ ਹੋਈ ਐ ਤੇ ਅੱਜ ਸਾਡੀਆਂ ਅੱਖਾਂ ਉਘੜੀਆਂ ਭਰਾਵੋ। ਇਦੂ ਬਾਅਦ ਅਸੀਂ ਨਾ ਤਾਂ ਚਿੱਟਾ ਵੇਚਣਾ, ਨਾ ਚਿੱਟਾ ਵੇਚਣ ਦੇਗੇ, ਅਸੀਂ ਪੂਰਾ ਬਰਖਲਾਫ ਰਹਾਂਗੇ ਨਸ਼ਾ ਵੇਚਣ ਵਾਲੇ। ਬਾਕੀ ਭਰਾਵੋ, ਜਿਨ੍ਹਾਂ ਦੇ ਅਸੀਂ ਘਰ ਖਰਾਬ ਕਰੇ ਆ, ਜਵਾਕ ਨਸ਼ੇ ਤੇ ਲਾਏ ਆ, ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਆ।
ਚੱਲ ਆਪਾਂ ਇਹਨੂੰ ਹਸਪਤਾਲ ਦਾਖਲ ਕਰਾਂਗੇ, ਇਹਦਾ ਕਰਾਂਗੇ ਇਲਾਜ।
ਤੇ ਹੋਰ ਫਿਰ ਚੱਲ ਚੱਲ ਚੱਕ ਇਹਨੂੰ ਯਾਰ।
ਚੱਲ।
ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ।
ਲੈ ਵੀ ਮੱਘਰ ਸਿਆਂ, ਇਹ ਬੰਦੇ ਤਾਂ ਨਹੀਂ ਇਦੋਂ ਬਾਅਦ ਚ ਨਸ਼ਾ ਨਾ ਵੇਚਣ ਤੇ ਨਾ ਨਸ਼ਾ ਕਰਨ ਤੇ, ਪਰ ਆਪਾਂ ਗਾਹਾਂ ਵਾਸਤੇ ਪਿੰਡ ਦੀ ਕਮੇਟੀ ਬਣਾ ਕੇ ਤੇ ਸਾਰਿਆਂ ਨੂੰ ਜਾਗਰੂਕ ਕਰਕੇ ਤੇ ਇਹਨਾਂ ਨਸ਼ਿਆਂ ਤੋਂ ਜਿਹੜੇ ਹੋਰ ਜਵਾਕ ਲੱਗਣਗੇ ਜਾਂ ਲੱਗੇ ਬੈਠੇ ਨੇ, ਇਹਨਾਂ ਦੇ ਲਾਏ ਹੋਏ ਨੇ, ਉਹਨਾਂ ਦੇ ਆਪਾਂ ਨਿਗਾਹ ਰੱਖੀਏ, ਧਿਆਨ ਰੱਖ।
ਹਾਂ ਬਾਈ, ਜਿਹੜੀ ਕਮੇਟੀ ਬਣੂਗੀ ਉਹਦੇ ਜਿਹੜੇ ਮੈਂਬਰ ਹੋਣਗੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਮਝਾਵਾਂਗੇ ਵੀ ਦੇਖੋ ਬਾਈ, ਪਹਿਲਾਂ ਬੱਬੂ ਬਲੈਕੀਆ ਨਸ਼ਾ ਵੇਚਦਾ ਰਿਹਾ, 4 ਰੁਪਏ ਕਮਾਏ, ਆਪਦੀਆਂ ਕੋਠੀਆਂ ਪਾਈਆਂ, ਕਾਰਾਂ ਖਰੀਦੀਆਂ, ਪਰ ਜਦੋਂ ਉਹਦੇ ਖੁਦ ਦੇ ਘਰੇ ਜਾ ਕੇ ਅੱਗ ਲੱਗੀ ਤਾਂ ਉਹਦੇ ਕੰਨ ਖੁੱਲੇ ਆਗੇ।
ਠੀਕ ਹੈ ਜੀ। ਹਾਂਜੀ ਹਾਂ। ਹੂੰ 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 ਤਾਂ
ਆਪਾਂ ਦੂਸਰੀ ਕਮੇਟੀ ਨੂੰ ਵੀ ਹਦਾਇਤ ਦੇਵਾਂਗੇ ਜਿਹੜੇ ਪਹਿਲਾਂ ਹੋਰ ਨਸ਼ਾ ਵੇਚਣਾ ਸ਼ੁਰੂ ਕਰਨਗੇ ਵੀ ਤੁਸੀਂ ਉਹ ਬੱਬੂ ਦਾ ਘਰ ਦੇਖ ਲਓ, ਕਿਤੇ ਇਹੀ ਭਾਣਾ ਤੁਹਾਡੇ ਘਰ 'ਚ ਨਾ ਵਰਤ ਜੇ, ਕਿਤੇ ਫੇਰ ਤੁਹਾਨੂੰ ਪਛਤਾਉਣਾ ਪੈ ਜੇ, ਤੁਸੀਂ ਹੁਣੀ ਸੁਧਰ ਜਾਓ।
ਹੂੰ ਹੂੰ
ਚਲੋ ਬਾਈ, ਪਿੰਡ ਜਾ ਕੇ ਆਪਾਂ ਕਮੇਟੀ ਦੀ ਗੱਲ ਕਰਦੇ ਹਾਂ।
ਹਾਂ, ਚਲੋ ਬਾਈ ਆਪਾਂ।
ਚਲੋ ਬਾਈ।